ਜੈ ਸ਼੍ਰੀ ਰਾਮ ਜੀ। ਤੁਸੀਂ ਦੇਖ ਰਹੇ ਹੋ ਪੰਜਾਬ Khabarnama ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਖਰੜ ਤੋਂ ਲੈ ਕੇ ਕੁਰਾਲੀ ਤੱਕ ਕਾਫੀ ਵੱਡਾ ਲੰਬਾ ਜਾਮ ਲੱਗਿਆ ਹੋਇਆ ਹੈ, ਕਿਉਂਕਿ ਇੱਕ ਵਰਨਾ ਗੱਡੀ ਨੂੰ ਰਿਆਤ ਬਾਹਰਾ ਯੂਨੀਵਰਸਿਟੀ ਦੇ ਲਾਗੇ ਅੱਗ ਲੱਗੀ ਹੋਈ ਹੈ ਅਤੇ ਅੱਗ ਇੰਨੀ ਭਿਆਨਕ ਲੱਗੀ ਹੋਈ ਹੈ ਕਿ ਵਰਨਾ ਗੱਡੀ ਦੇ ਤੱਕ ਪਹੁੰਚਣ ਦੇ ਲਈ ਵੀ ਫਾਇਰ ਬ੍ਰਿਗੇਡ ਦੀ ਗੱਡੀਆਂ ਨੂੰ ਕਾਫੀ ਸਮਾਂ ਲੱਗ ਸਕਦਾ ਹੈ। ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਵਰਨਾ ਗੱਡੀ ਦੀਆਂ ਵੀ ਦਿਖਾ ਰਹੀਆਂ, ਜੋ ਕਿ ਪੂਰੀ ਤਰ੍ਹਾਂ ਸੜ ਰਹੀ ਹੈ ਅਤੇ ਰਾਹਗੀਰ ਜ਼ਰੂਰ ਉੱਥੇ ਵੀਡੀਓ ਬਣਾ ਰਹੇ ਨੇ, ਕਿਉਂਕਿ ਉਹਨਾਂ ਦੇ ਕੋਲ ਹੋਰ ਕੋਈ ਵੀ ਉਪਰਾਲਾ ਨਹੀਂ ਹੈ। ਅਤੇ ਤੁਹਾਨੂੰ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਜੇਕਰ ਕੋਈ ਖਰੜ ਤੋਂ ਕੁਰਾਲੀ ਜਾਂ ਕੁਰਾਲੀ ਤੋਂ ਖਰੜ ਆਉਣ ਵਾਲਾ ਹੋਵੇ ਤਾਂ ਉਹ ਉਸਦੇ ਫੋਨ ਦੇ ਵਿੱਚ ਆ ਵੀਡੀਓ ਜ਼ਰੂਰ ਪਹੁੰਚਾ ਦਿਓ, ਕਿਉਂਕਿ ਰਿਆਤ ਬਾਹਰਾ ਯੂਨੀਵਰਸਿਟੀ ਤੋਂ ਲੈ ਕੇ ਖਰੜ ਤੱਕ ਕਾਫੀ ਲੰਬਾ ਜਾਮ ਲੱਗਿਆ ਹੋਇਆ ਹੈ, ਕਿਉਂਕਿ ਵਰਨਾ ਗੱਡੀ ਨੂੰ ਜਦੋਂ ਅੱਗ ਲੱਗੀ ਸੀ ਤੇ ਕਾਫੀ ਦੇਰ ਟ੍ਰੈਫਿਕ ਜਾਮ ਰਿਹਾ ਅਤੇ ਹੁਣ ਟ੍ਰੈਫਿਕ ਹੌਲੀ-ਹੌਲੀ ਚੱਲਣਾ ਤਾਂ ਸ਼ੁਰੂ ਹੋ ਗਿਆ ਹੈ, ਪਰ ਕਾਫੀ ਲੰਬਾ ਜਾਮ ਅ, ਲੱਗਿਆ ਹੋਇਆ ਹੈ। ਤੇ ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖਿਓ, ਕਿਉਂਕਿ ਇੱਕ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ, ਕਿਉਂਕਿ ਜਾਨੀ ਮਾਲੀ ਨੁਕਸਾਨ ਸਭ ਤੋਂ ਵੱਡਾ ਨੁਕਸਾਨ ਹੁੰਦਾ ਹੈ।